ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂਗੇ ਤੁਹਾਨੂੰ ਦੋ, ਇੱਕ ਕੁਛ ਦਿਨ ਕਾਟ ਦੀ ਮੱਝ ਦਿਖਾਵਾਂਗੇ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਤੇ ਇੱਕ ਦਿਖਾਵਾਂਗੇ ਤੁਹਾਨੂੰ 6 ਮਹੀਨੇ ਚੈੱਕ ਪਾਸ ਤੇ 10 ਕਿਲੋ ਦੁੱਧ ਰੈਡੀ ਬੈੜ ਦਿਖਾਵਾਂਗੇ। ਗੱਲਬਾਤ ਕਰਾ ਦਾਂ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਪੁੱਤ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
7508109785।
ਪਿੰਡ ਆਪਣਾ ਜੀ ਸ਼ਹਿਰ ਬਠਿੰਡਾ ਹਨਾ?
ਸ਼ਹਿਰ ਬਠਿੰਡਾ, ਹਰਦੇਵ ਨਗਰ, ਗਲੀ ਨੰਬਰ 1, ਸੀਮਿਆ ਪਿੰਡ ਨੂੰ ਜਾਂਦੀ ਰੋਡ।
ਓਕੇ ਜੀ। ਤੇ ਅੱਜ ਜਾਨਵਰ ਪੁੱਤ ਦੋ ਆ ਗਏ?
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ ਆ, ਇਹ 6 ਮਹੀਨੇ ਚੈੱਕ ਪਾਸ ਹਨਾ?
ਹਾਂਜੀ।
ਤੇ 10 ਕਿਲੋ ਦੁੱਧ ਰੈਡੀ।
ਹਾਂਜੀ, 27 ਤਰੀਕ ਨੂੰ ਉਹ 6 ਮਹੀਨੇ ਪੂਰੇ ਹੋ ਜਾਣਗੇ।
ਓਕੇ, ਐ 27 ਨੂੰ ਹੋ ਜਾਣਗੇ ਜੀ। ਤੇ ਬਾਕੀ ਦੀ ਗੱਲ ਚੰਗੀ ਹੈ ਜੀ, ਸੂਏ ਤੀਜੇ ਵਾਸਤੇ ਗੱਭਣਾ, ਦੂਜਾ ਸੂਆ ਸੂਈ ਵੀ ਆ, 10 ਕਿਲੋ ਦੁੱਧ ਰੈਡੀ। ਚਵਾਈ ਤੁਹਾਨੂੰ ਵਿੱਚ ਹੀ ਕਰਕੇ ਦਿਖਾ ਦਿਆਂਗੇ, ਰੇਟ ਵਿੱਚ ਹੋਊਗਾ, ਸਾਰਾ ਕੁਝ ਵਿੱਚ ਹੋਊਗਾ। ਕੱਲੀ ਕੱਲੀ ਜਾਣਕਾਰੀ ਲੈ ਕੇ ਤੁਸੀਂ ਸੌਦਾ ਖਰੀਦ ਲੈਣਾ ਜੀ। ਆਹ ਦੇਖੋ ਦੋਰਾ ਦਾਰਾ ਇੱਧਰ ਨੂੰ ਲੈ ਚਲੋ। ਫੇਸ ਦੀ ਇੱਕ ਨੰਬਰ, ਚਾਰ ਚਫੇਰੇ ਦੀ ਆਪਾਂ ਤੁਹਾਨੂੰ ਬੈੜ ਚੰਗੀ ਚੈੱਕ ਕਰਾਵਾਂਗੇ ਤੇ ਦੁੱਧ ਵੀ ਰੈਡੀ ਆ ਤੇ ਤੋਕੜ ਗੱਭਣ ਵੀ। ਆ ਲਓ ਜੀ, ਮੋੜ ਲਿਓ ਜੀ, ਬਾ ਮੋੜ ਲਿਓ। ਆ ਦੇਖੋ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ। ਬੰਦ। ਤੇ ਹੁਣ ਤੁਹਾਡੀ ਜਾਣਕਾਰੀ ਦੇਵਾਂਗੇ ਮੱਝ ਦੀ। ਤੇ ਜਿਹੜੀ ਮੱਝ ਪੁੱਤ ਆਪਾਂ ਦੇਖੀ ਜਾਂਦੇ ਆ, ਕਿਹੜੇ ਸੂਏ ਵਾਸਤੇ ਸੂੰਦੀ ਆ ਹੁਣ?
ਹਾਂਜੀ, ਤੀਜਾ ਸੂਆ।
ਤੀਜਾ, ਕਿੰਨੇ ਦਿਨ ਬਾਕੀ ਆ?
25-30 ਦਿਨ ਬਾਕੀ ਹੈ।
25?
ਹਾਂਜੀ।
25 ਦਿਨ। ਓਕੇ, ਖੋਲੋ, ਇਹਦਾ ਵੀ ਤੋਰਾ ਕਰਾ ਦਈਏ।
ਹਾਂਜੀ।
ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈਗੀ। ਤੇ ਬਾਕੀ ਦੀ ਗੱਲ ਦਿਨ ਹੈ ਜ਼ਰੂਰ ਕਰਦੀ, ਉਹ ਹਿਸਾਬ ਦਾ ਇਹਦਾ ਰੇਟ ਹੋਊਗਾ। ਆਹ ਦੇਖੋ ਜੀ,
ਤੇਰੀ ਮਾਂ, ਰੁਕ ਜਾ, ਰੁਕ ਜਾ, ਰੁਕ ਜਾ, ਬਸ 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 ਬਸ, ਆ ਜਾ।
ਚੰਗੀ ਹੈ ਜੀ। ਬਾਕੀ ਤੀਜਾ ਸੂਆ ਰਹੀ ਨਾਲ ਮੋੜ ਲਿਓ ਜੀ।
ਆ ਜਾ।
ਥਣ ਲੇਵੇ ਦੀ ਚੰਗੀ ਸਾਫ ਸੁਥਰੀ, ਤਿਆਰ ਹੋਣਾ, ਭਾਰ ਪਿੱਛੇ ਦੀ ਸਭ ਬਾਈਆਂ ਦੀ ਗਾਰੰਟੀ ਆ। ਰੇਟ ਪੁੱਛ ਕੇ ਦੱਸਾਂਗੇ। ਕੀ ਰੇਟ ਆ ਗਿਆ ਪੁੱਤ ਇਹਦਾ?
77,000 ਰੁਪਏ ਲੈਣਾ ਅੰਕਲ।
77,000 ਜਮਾ ਜਾਇਜ਼ ਰੇਟ ਆ ਹਨਾ, ਤੋਕੜਾਂ ਮੱਝਾਂ ਵਾਲਾ ਰੇਟ ਆ। ਜਿੰਨੇ ਕੁ ਦਿਨ ਕੱਚੀ ਆ ਉਨਾ ਕੁ ਰੇਟ ਵੀ ਹਿਸਾਬ ਨਾਲ ਆ ਜੀ। ਆਹ ਦੇਖੋ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਤਿਆਰ ਹੋਣੀ ਆ, ਮੁੱਲ 77,000। ਤੇ ਬੈੜ ਦੀ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂਗੇ। ਆਹ ਦੇਖੋ ਜੀ, ਕੋਈ ਹਿੱਲ ਨਹੀਂ, ਕੋਈ ਡੁੱਲ ਨਹੀਂ, ਜਮਾ ਸੀਲ ਸਾਊ ਹਨਾ ਜੱਗੀ?
ਹਾਂ ਬਾਈ, ਬਸ ਬਹਿ ਗਿਆ ਪਸਮ ਜੂ ਨਾਲ ਦੀ ਨਾਲ ਹੀ ਬਾਈ।
ਓਕੇ ਆ ਜਮਾ। ਤੇ ਬਾਕੀ ਦਾ ਪਿਓਰ HF ਆ ਗਈ ਤੇ ਦੁੱਧ 10 ਕਿਲੋ ਤੋਂ ਵੀ ਬਾਈ ਕਹਿੰਦਾ ਪਲੱਸ ਆ। ਤੇ ਆਪਾਂ ਟਾਈਮ ਦਿਖਾ ਦਈਏ, ਸਦਿਆਂ ਚਵਾਈ ਕਰਨ ਲੱਗੇ ਮੈਂ ਹਨਾ, ਤੜਕੇ 5:30 ਹੋਈ ਤੇ ਹੁਣ ਹੋਇਆ ਜੀ 3:21 ਤੇ 18 ਤਰੀਕ ਤੇ 2026 ਦੀ ਵੀਡੀਓ।
ਤੜਕੇ 5:30 ਚ ਹੋਈ ਆ ਬਾਈ ਬੂਟੇ, 2 ਘੰਟੇ ਪਹਿਲਾਂ ਚਵਾਈ ਆ।
ਤੇ 2 ਘੰਟੇ ਪਹਿਲਾਂ ਉਹ ਜਿਹਾ ਕਿਲੋ ਅੱਧਾ ਕਿਲੋ ਘੱਟ ਕੱਢ ਦੂਗੀ ਹਨਾ।
ਹਾਂ,
ਤੇ ਓਕੇ ਹੋਊ ਗੱਲਬਾਤ ਜਿੰਨੀ ਵੀ ਹੋਊਗੀ, ਫੁੱਲ ਤਸੱਲੀ ਹੋਊ ਹਨਾ ਜੱਗੀ?
ਮੈਂ ਕਹਿੰਦਾ ਆਪਦੀ ਖੜਕਾ ਕੇ ਲੈ ਕੇ ਜਾਓ ਬਾਈ ਆਪਦੀ।
ਖੜਕਾ ਕੇ ਲੈ ਕੇ ਜਾਓ ਤੇ ਰੇਟ ਵੀ ਤੁਹਾਨੂੰ ਪੁੱਛਾਂਗੇ, ਦੱਸਾਂਗੇ ਪੁੱਛ ਕੇ, ਤੇ ਕੱਲੀ ਕੱਲੀ ਜਾਣਕਾਰੀ ਤੁਸੀਂ ਲੈ ਲਿਓ। ਆਹ ਦੇਖੋ ਜੀ, ਪਸਮਾ ਪਸਮੂ ਫਿਰ ਕੀਤਾ ਪੂਰਾ ਹਨਾ। ਤੇ ਬਾਕੀ ਦਾ ਕੋਈ ਚੋਈ ਜਾਵੇ, ਬੱਚਾ ਚੋਈ ਜਾਵੇ, ਬਜ਼ੁਰਗ ਚੋਈ ਜਾਵੇ, ਉਵੇਂ ਤਾਂ ਕੋਈ ਗੱਲ ਹੀ ਨਹੀਂ।
ਹਾਂ ਦੇ।
ਆਹ ਦੇਖੋ ਜੀ, ਤੇ ਬਾਈ ਜੀ ਵੀ ਇੱਕ ਨੰਬਰ ਹੋਊਗੀ। ਬਾਕੀ ਬਾਈ ਜੱਗੀ ਦੇ ਪਸ਼ੂ ਪੂਰੇ ਤਸੱਲੀ ਵਾਲੇ ਹੁੰਦੇ ਆ ਜੀ। ਤੇ ਪੀੜ੍ਹੀ ਡਾ ਕੇ ਤੁਹਾਡੇ ਸਾਹਮਣੇ ਬਾਈ ਹੈਂਡੀਕੈਪਟ ਆ, ਕੋਈ ਐ ਨਹੀਂ ਗੱਲ ਹੈ ਕਿ ਭੱਜ ਕੇ ਉੱਠ ਖੜੂ ਥੱਲੇ ਹਨਾ। ਜੇ ਠੀਕ ਲੱਗਦਾ, ਠੀਕ ਲੱਗਦਾ ਤਾਂ ਹੀ ਬੈਠਾ ਜਾਂਦਾ ਹਨਾ।
ਨਾ ਨਾ ਵੀਰੇ, ਜਮੀ ਨਹੀਂ ਹੁੰਦੀ ਬੈੜ।
ਤੇ ਚਵਾਈ ਬੜੀ ਨਰਮ ਆ ਹਨਾ ਜੱਗੀ?
ਚਵਾਈ ਤਾਂ ਮੈਂ ਕਿਹਾ ਬੂਟੇ ਜਮਾ ਸਿਰਾ ਹੀ ਆ ਕੰਮ ਬਸ।
ਜਮਾ ਸਿਰੇ ਵਾਲੀ ਗੱਲ ਹੀ ਆ। ਤੇ ਬਾਈ ਕੋਲੇ ਪਹੁੰਚੀ ਦਾ ਜ਼ਰੂਰ ਆ, ਟਾਈਮ ਲੱਗ ਜਾਂਦਾ ਜ਼ਰੂਰ ਥੋੜਾ ਜਿਹਾ ਬਠਿੰਡੇ ਆਉਂਦਿਆਂ ਨੂੰ। ਤੇ ਮਾਲ ਇਹਦਾ ਸਾਫ ਸੁਥਰਾ ਹੁੰਦਾ ਤਾਂ ਪਹੁੰਚੀਦਾ ਹਨਾ।
ਲਾਂਭਾ ਨਹੀਂ ਆਉਂਦਾ ਆਪਣੇ ਮਾਲ 'ਚ ਬਾਈ ਬੂਟੇ ਯਾਰ।
ਨਹੀਂ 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 ਜੱਗੀ, ਕੋਈ ਲਾਂਭਾ ਨਹੀਂ, ਤੇ ਓਕੇ ਹੁੰਦਾ ਜੀ ਜਮਾ। ਤੇ ਚਵਾਈ ਚਵੂਈ ਪੂਰੀ ਪ੍ਰੋਪਰ ਚੰਗੀ। 6 ਮਹੀਨੇ ਪੂਰਿਆਂ ਦੀ ਬਾਈ ਗੱਭਣ ਹੁਣੇ?
ਨਹੀਂ ਬੂਟੇ, 6 ਇਹ 27 ਨੂੰ 6 ਪੂਰੇ ਹੋ ਜਾਣਗੇ ਬਾਈ ਇਹਦੇ।
27 ਐਸ 3 ਮਹੀਨੇ ਬਾਕੀ ਆ ਫਿਰ ਤਾਂ ਹਨਾ।
ਹਾਂ ਬਾਈ।
ਤੇ ਜੱਗੀ ਨੇ ਫਿਰ ਤਾਜੀ ਨੇ ਦੁੱਧ ਚੰਗਾ ਹੀ ਕੱਢਿਆ ਹੋਣਾ ਹਨਾ।
ਤਾਜੀ ਨੇ ਬਾਈ 22 ਕਿਲੋ।
22 ਕਿਲੋ ਦੁੱਧ ਕੱਢਿਆ ਵਾ ਇਹਦਾ। ਤੇ ਬਾਈ ਦਾ ਨਾਲੇ ਦੁੱਧ ਦਾ ਘਰੇ ਡੰਗ ਲੈ ਜਾਂਦਾ, ਨਾਲੇ ਵਿੱਚੋਂ ਇੱਕ ਅੱਧਾ ਵਿਚਾਰਾ ਵੇਚ ਲੈਂਦਾ ਹੈਗਾ, ਕਿਉਂਕਿ ਮਿਹਨਤ ਕਰਨਾ ਕੋਈ ਗੁਨਾਹ ਨਹੀਂ ਹੈਗਾ, ਮਿਹਨਤ ਨੂੰ ਹੀ ਫਲ ਲੱਗਦਾ ਕਿ ਨਹੀਂ ਜੱਗੀ?
ਆਪਦੀ ਕਰਕੇ ਖਾਈਦੀ ਆ ਬਾਈ।
ਜਮਾ ਵੀਰੇ ਜਮਾ ਯਾਰ। ਤੇ ਜਿਵੇਂ ਬਾਈ ਹੈਂਡੀਕੈਪਟ ਆ, ਲੱਤਾਂ ਤੋਂ ਆ ਰਹੀ ਹੈ, ਜਮੇ ਹੀ ਨਹੀਂ, ਉਹ ਗੱਲ ਹੀ ਨਹੀਂ ਹੈਗੀ ਹਨਾ। ਤੇ ਖਾਣ ਪੀਣ ਨੂੰ ਖੁੱਲੀ ਆ ਫਿਰ ਜੱਗੀ?
ਮੈਂ ਕਹਿੰਦਾ ਜੋ ਮਰਜ਼ੀ ਪਾ ਦੇ ਬਾਈ, ਮੈਂ ਤਾਂ ਕੱਲਾ ਹਰਾ ਤੂੜੀ ਪਾਉਣੇ, ਆਪਾਂ ਤਾਂ ਕੋਈ ਪਾਇਆ ਨਹੀਂ ਦਾਣਾ ਇਹਨੂੰ।
Okay okay okay.
ਮੈਂ ਤਾਂ ਘਟਾਉਣ ਨੂੰ ਫਿਰਦਾ।
ਦਵਾਈ ਬਹੁਤ ਚੰਗੀ ਤੇ ਬਾਈ ਦੀ ਚੈੱਕ ਕਰਾਈ ਵੀ ਤੁਸੀਂ ਕਰਾ ਕੇ ਲਿਜਾ ਸਕਦੇ ਆ ਜੀ।
ਅਗਲਾ ਆਪਦੀ ਡਾਕਟਰ ਨਾਲ ਲੈ ਕੇ ਆਵੇ ਬਾਈ ਆਪਦਾ,
ਜਮਾ ਜਮਾ ਨਾ।
ਕਿਉਂਕਿ ਆਪਣੇ ਕੋਲ ਤਾਂ ਸਿੱਧੀ ਗੱਲ ਹੈ ਨਾ ਕਿ ਆਪਾਂ ਵੱਜੇ ਤੇ ਨਾ ਮਾਰੀਏ।
ਓਕੇ ਜੀ,
ਉਹ ਬੰਦੇ ਗਾਂ ਲੈ ਕੇ ਗਏ ਆ, ਅੱਜ ਤੱਕ ਫੋਨ ਆਉਂਦੇ ਆ ਉਹਨਾਂ ਦੇ।
ਸਹੀ ਨਿਕਲੀ ਜਮਾ।
ਜਮਾ ਮੈਂ ਕਹਿੰਦਾ 17 ਕਿਲੋ ਬਾਈ।
ਧੁਰੋਂ ਬਾਈ ਨੇ ਕਰਾ ਦਿੱਤੀਆਂ ਚੈੱਕ, ਤੇ ਜਿੰਨੀ ਕੁ ਚਵਾਈ ਸੀਗੀ ਕਰਾਤੀ ਚੈੱਕ। ਤੇ ਬਾਈ ਰੇਟ ਕੀ ਆ ਗਿਆ ਜੱਗੀ ਇਹਦਾ?
ਥੋੜੇ 54,000 ਰੁਪਏ ਲੈਣਾ, ਦੁੱਧ 4 4.5 ਕਿਲੋ ਹੋਊਗਾ।
10 ਕਿਲੋ ਦੁੱਧ, 6 ਮਹੀਨਿਆਂ ਦੀ 27 ਤਰੀਕ ਨੂੰ ਹੋ ਜਾਣੀ ਆ। ਦੇਖੋ ਜੀ, ਚਵਾਈ ਚਵਾਈ ਦੀ ਇੱਕ ਨੰਬਰ ਆ। ਤੇ ਬਾਕੀ ਦੀ ਗੱਲ ਰੇਟ ਬਾਈ 54,000 ਰੁਪਏ, ਮਾਨਤਾਨ ਹੋ ਜਾਊਗਾ।
ਆ ਮਾਨਤਾ ਨਹੀਂ ਹੈ ਬੂਟੇ ਦੇ ਵਿੱਚ ਬਾਈ।
ਮਾਨਤਾਨ ਵਿੱਚ ਚੰਗੀ ਵੈੜ ਆ ਗਈ, ਤੀਜਾ ਸੂਆ ਗੱਭਣ ਸੂਰੇ ਹੀ ਆ ਹੁਣ, ਤੇ ਦੋ ਸੂਏ ਸੂਏ ਵੀ ਸੀਲ ਸਾਊ ਪੂਰੀ 100 ਫੁੱਲ ਆ ਜੀ ਤੁਹਾਡੇ ਸਾਹਮਣੇ ਆ। ਤੇ ਬਾਕੀ ਦੀ ਗੱਲ ਚਵਾਈ ਸਾਰੀ ਹੋ ਹੀ ਗਈ ਇਹਦੀ ਹਨਾ। 10 ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਆ। ਇੱਕ ਤੁਹਾਨੂੰ ਵੈੜ ਮੱਝ ਦਿਖਾਈ ਹੈ ਜੀ ਸੌਰੀ, ਤੇ ਇੱਕ ਦਿਖਾਈ ਤੁਹਾਨੂੰ ਵੈੜ, ਤੀਜਾ ਸੂਆ, 27 ਤਰੀਕ ਨੂੰ ਇਹ ਪੂਰੇ ਹੋ ਜਾਣੇ ਇਹਨੂੰ 6 ਮਹੀਨੇ। ਮੁੱਲ 54,000 ਤੇ ਮੱਝ ਦਾ ਹੈਗਾ 77,000। ਸ਼ਹਿਰ ਬਠਿੰਡੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ, ਨੰਬਰ ਔਨ ਸਕਰੀਨ। ਧੰਨਵਾਦ ਜੀ।